ਆਈਟਮਾਂ ਲੈ ਕੇ ਆਏ ਜੀ ਬਹੁਤ ਹੀ ਘੱਟ ਰੇਟਾਂ ਤੇ ਮਸ਼ਲੀਨ ਦੇ ਸੂਟ ਦੇ ਨਾਲ ਮਸ਼ਲੀਨ ਦਾ ਦੁਪੱਟਾ ਪੰਜਾਹ ਪਰਸੈਂਟ ਡਿਸਕਾਊਂਟ ਤੇ। ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਪਿਓਰ ਮਸ਼ਲੀਨ ਲੱਗੀ ਹੋਈ, ਪਿਓਰ ਸੱਤ ਗ੍ਰਾਮ ਮਸ਼ਲੀਨ ਹੈ, ਮਸ਼ਲੀਨ ਦਾ ਦੁਪੱਟਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹੱਥ ਕੇ ਦੋ ਡਿਜ਼ਾਈਨ ਲੈ ਕੇ ਆਏ, ਦੋ ਡਿਜ਼ਾਈਨ ਉਹ ਦੋਨੇ ਡਿਜ਼ਾਈਨ ਧਾਕੜ ਲੈ ਕੇ ਆਏ ਬਾਈ ਜੀ। ਸਾਰਾ ਫਰਕ ਚੈੱਕ ਕਰਾ ਦਿਓ। ਪਾਕਿਸਤਾਨੀ, ਪਿਓਰ ਪਾਕਿਸਤਾਨੀ ਮਸ਼ਲੀਨ ਦਾ ਬ੍ਰਾਂਡ ਸੂਟ ਹੈ ਜੀ, ਮਸ਼ਲੀਨ ਦੇ ਦੁਪੱਟੇ ਨਾਲ। ਕਲਰ ਚਾਰ ਚਾਰ ਨੇ। ਆਰਟੀਕਲ ਬਹੁਤ ਪਿਆਰਾ ਹੈ। ਲੰਬਾਈ ਪੰਜਾਹ ਹੈ, ਪੰਜਾਹ ਲੰਬਾਈ ਨਾਲ ਲੈ ਕੇ ਆਏ ਬਾਈ ਜੀ। ਮਸ਼ਲੀਨ ਦਾ ਸੂਟ ਹੈ, ਮਸ਼ਲੀਨ ਦਾ ਦੁਪੱਟਾ ਹੈ। ਰੇਟ ਬਹੁਤ ਘੱਟ ਹੈ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ। ਪੈਂਤੀ ਪੈਂਤੀ ਸੌ ਵਾਲੇ ਸੂਟ ਦੇ ਰਹੇ ਬਾਈ ਜੀ ਸਿਰਫ ਸਤਾਰਾਂ ਸੌ ਪੰਜਾਹ ਰੁਪਏ ਦੇ। ਡਿਜ਼ਾਈਨ ਬਹੁਤ ਨੇ, ਕਲਰ ਬਹੁਤ ਨੇ, ਸੈਂਪਲ ਦਿਖਾ ਰਿਹਾ। ਬਹੁਤ ਹੀ ਸ਼ਾਨਦਾਰ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।
ਜੀ ਖੱਡੀ ਦੇ ਬਨਾਰਸੀ ਸੂਟ ਲੈ ਕੇ ਆਏ ਬਹੁਤ ਹੀ ਘੱਟ ਰੇਟਾਂ ਤੇ। ਪਾਕਿਸਤਾਨੀ ਸੂਟ ਖੱਡੀ ਦੇ ਬਨਾਰਸੀ ਨਿਊ ਆਰਟੀਕਲ ਆਏ ਆ। ਰੇਟ ਪੰਜਾਹ ਆਫ ਤੇ ਮੇਲਾ ਲੱਗਿਆ ਹੋਇਆ ਗੋਠੀ ਵਾਲਿਆਂ ਦੇ ਪੰਜਾਹ ਆਫ ਤੇ ਵੀਰੇ ਸਤਾਰਾਂ ਸੌ ਪੰਜਾਹ ਰੁਪਏ ਚ, ਪੈਂਤੀ ਪੈਂਤੀ ਸੌ ਵਾਲੇ ਸਤਾਰਾਂ ਸੌ ਪੰਜਾਹ ਰੁਪਏ ਚ। ਪਾਕਿਸਤਾਨੀ ਡਿਜ਼ਾਈਨ, ਬਨਾਰਸੀ ਡਿਜ਼ਾਈਨ, ਖੱਡੀ ਦੇ ਪਿਓਰ ਦੇ।
ਤੇ ਭਾਜੀ ਦੁਪੱਟਾ?
ਦੁਪੱਟਾ ਆਊਗਾ ਪਿਓਰ ਦਾ ਭਾਜੀ।
ਪਿਓਰ ਦਾ ਇਹ ਪੱਕੀ ਗੱਲ ਹੈ।
ਪਿਓਰ ਦਾ ਆ, ਖੋਲ ਕੇ ਚੈੱਕ ਕਰਾਓ ਲਓ।
ਦੁਪੱਟਾ ਚੈੱਕ ਕਰੋ ਭਾਜੀ।
ਇਹ ਪਾਕਿਸਤਾਨੀ ਡਿਜ਼ਾਈਨ ਹੈ ਭਾਜੀ।
ਦੁਪੱਟਾ ਪਿਓਰ ਦੇ ਨਾ?
ਪਿਓਰ ਪਿਓਰ ਸਰ, ਜਿਹੜੀ ਗੱਲ ਕਵਾਂਗੇ ਫਰਕ ਨਹੀਂ ਆਊਗਾ।
ਵਾਹ ਜੀ, ਦੁਪੱਟਾ ਪਿਓਰ ਦਾ ਜੀ, ਪਿਓਰ ਦੇ ਦੁਪੱਟੇ ਦੀ ਪਤਾ ਲੱਗਦਾ ਜੀ, ਪਿਓਰ ਦੇ ਦੁਪੱਟੇ ਦਾ ਆਰਟੀਕਲ ਹੀ ਬਹੁਤ ਪਿਆਰਾ ਹੈ।
ਰੇਟ ਵੀ ਚੈੱਕ ਕਰਾ ਦਿਓ। ਆ ਲਓ ਭਾਜੀ, ਲੰਬਾਈ ਪੂਰੀ ਪੰਜਾਹ ਆ ਲਓ, ਲੌਂਗ ਸੂਟ ਰੇਟ ਪੰਜਾਹ ਆਫ।
ਤੇ ਭਾਜੀ ਰੇਟ?
ਤੁਹਾਨੂੰ ਪਤਾ ਗੋਠੀ ਵਾਲਿਆਂ ਦੇ ਬੈਠੇ ਹੋ ਤੁਸੀਂ ਜੀ।
ਭਾਜੀ ਕੀ ਰੇਟ ਹੈ?
ਪੈਂਤੀ ਸੌ ਵਾਲਾ ਸਤਾਰਾਂ ਸੌ ਪੰਜਾਹ ਰੁਪਏ ਚ ਭਾਜੀ, ਸਿਰਫ ਸਤਾਰਾਂ ਸੌ ਪੰਜਾਹ ਚ ਇੰਨੇ ਕਲਰ ਡਿਜ਼ਾਈਨ ਆਏ ਆ ਬਹੁਤ ਸੋਹਣੇ।
ਅੱਛਾ ਜੀ।
ਅੱਗੇ ਡਿਜ਼ਾਈਨਿੰਗ ਆਈ ਹੈ ਕਾਲੀ ਭਾਜੀ।
ਇਹ ਰੀਜਨਲ ਬਨਾਰਸੀ ਸੂਟ ਹੈ ਜੀ, ਪੱਚੀ ਪੱਚੀ ਸੌ ਵਾਲੇ ਸਿਰਫ ਦੇ ਰਹੇ ਹਾਂ ਸਾਢੇ ਬਾਰਾਂ ਸੌ ਰੁਪਏ ਚ ਜੀ। ਕਵਾਂਗੇ ਨਹੀਂ, ਦਵਾਂਗੇ ਵੀ। ਚੈੱਕ ਕਰੋ ਜੀ, ਰੀਜਨਲ ਬਨਾਰਸੀ ਸੂਟ।
ਭਾਜੀ ਦੁਪੱਟਾ
ਰੀਜਨਲ ਬਨਾਰਸੀ ਦੀ ਭਾਜੀ, ਰੀਜਨਲ
ਖੱਡੀ ਦੇ ਬਨਾਰਸੀ ਸੂਟ
ਦਿਖਾਓ ਭਾਜੀ।
ਖੱਡੀ ਵਾਲੇ।
ਆਇਆ ਹੈ, ਯਾਨੀ ਕਿ ਤੁਸੀਂ ਅੱਧੇ ਰੇਟ ਦੇ ਰਹੇ ਹੋ ਪੰਜਾਹ ਆਫ ਤੇ।
ਹਾਂਜੀ ਹਾਂਜੀ, ਦੁਕਾਨਦਾਰ ਕਹਿੰਦੇ ਨੇ, ਪਰ ਅਸੀਂ ਦਵਾਂਗੇ।
ਦਵਾਂਗੇ, ਜਿਹੜੀ ਗੱਲ ਹੈ ਗੋਠੀ ਵਾਲਿਆਂ ਦੇ ਦਵੋਗੇ ਜੀ, ਠੀਕ ਹੈ ਗੱਲ ਤੁਹਾਡੀ।
ਗੋਠੀ ਵਾਲੇ ਨੇ। ਦਸ ਜਨਵਰੀ ਸਪੈਸ਼ਲ ਪੰਜਾਹ ਪਰਸੈਂਟ ਆਫ, ਪੱਚੀ ਸੌ ਵਾਲਾ ਸਾਢੇ ਬਾਰਾਂ ਬਾਰਾਂ ਸੌ ਰੁਪਏ ਚ।
ਕਲਰ ਚੈੱਕ ਕਰਾਓ।
ਭਾਜੀ ਕਲਰ ਕਿੰਨੇ ਹੈ?
ਕਲਰ ਚੈੱਕ ਕਰੋ ਜੀ, ਇੱਕ ਨਹੀਂ, ਦੋ ਨਹੀਂ, ਕਿੰਨੇ ਕਿੰਨੇ ਕਲਰ ਨੇ ਵੇਖੋ, ਤੇਗਾ ਕਲਰਾਂ ਦੇ।
ਰਾਮ ਨੀਚੇ ਆਇਆ ਯਾਰ, ਵਾਰੀ ਹੈ ਰਾਮ ਅਜੇ ਸਾਰੇ ਨੀਚੇ ਆਏ ਯਾਰ, ਕੋਈ ਨਹੀਂ।
ਦੇਖੋ ਜੀ, ਇੱਕ ਤੋਂ ਇੱਕ ਕਲਰ ਉੱਪਰ ਹੈ ਜੀ, ਰੀਅਲ ਬਨਾਰਸੀ।
ਭਾਈ ਵੀਡੀਓ ਸ਼ੇਅਰ ਲੈ ਕੇ ਰਹੀ ਹੋ।
ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਭੈਣਾਂ ਨੂੰ ਦੱਸਣਾ ਸਪੈਸ਼ਲ ਗੋਠੀ ਵਾਲਿਆਂ ਦੇ ਲੱਗੀ ਹੈ ਪੰਜਾਹ ਪਰਸੈਂਟ ਆਫ, ਬਨਾਰਸੀ ਸੂਟ, ਪਿਓਰ ਬਨਾਰਸੀ।
ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਰੋਜ਼ਾਨਾ ਦੀ ਤਰ੍ਹਾਂ ਆਪਾਂ ਪੇਸ਼ ਹੈ ਨਵੀਂ ਵੈਰਾਈਟੀ ਲੈ ਕੇ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਜੀ ਆਹ ਵਾਲਾ ਡਿਜ਼ਾਈਨ, ਆਹ ਫੋਟੋ ਵਾਲਾ ਡਿਜ਼ਾਈਨ ਹੈ ਜਿਹੜਾ ਮੈਂ ਓਪਨ ਕਰ ਰੱਖਿਆ ਹੈ। ਨੈਕ ਬਣਿਆ ਹੋਇਆ ਇਹਦਾ ਬਹੁਤ ਹੀ ਸ਼ਾਨਦਾਰ। ਆ ਦੇਖੋ, ਆਹ ਸਾਰਾ ਗਲੇ ਦਾ ਕੰਮ ਹੈ ਜੀ। ਤੇ ਆਹ ਆਉਣਗੀਆਂ ਇਹਦੀਆਂ ਬਾਜੂ, ਆਹ ਆਏਗਾ ਬਾਜੂ ਦਾ ਵਰਕ ਤੇ ਨਾਲ ਹੀ ਦੇਣ ਜਾ ਰਹੇ ਹਾਂ ਅਸੀਂ ਪਲਾਜੋ, ਸਲਵਾਰ, ਸ਼ਰਾਰਾ ਕੁਝ ਵੀ ਬਣਾਓ। ਆਏਗਾ ਤਾਂ ਦੁਪੱਟਾ। ਕਲਰ ਮਿਲਣਗੇ ਜੀ ਚਾਰ ਇਹਦੇ ਵਿੱਚ, ਚਾਰ ਕਲਰ ਆਣਗੇ ਵੀਰੇ, ਫਰੋਜੀ, ਗ੍ਰੀਨ, ਯੈਲੋ ਤੇ ਮਜੰਟਾ ਔਰ ਚਾਰੇ ਕਲਰਾਂ ਦੇ ਨਾਲ ਪਿਕਚਰ ਵਾਲਾ ਡਿਜ਼ਾਈਨ ਹੈ। ਰੇਟ ਦੀ ਗੱਲ ਕਰੀਏ ਤਾਂ ਸਿਰਫ ਮਿਲਣ ਜਾ ਰਿਹਾ ਜੀ ਤੁਹਾਨੂੰ ਇਹ ਬੱਤੀ ਸੌ ਦੀ ਰੇਂਜ ਦੇ ਵਿੱਚ ਚੌਂਹਠ ਸੌ ਵਾਲਾ। ਤੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਤੋਂ।
ਜਿਹੜਾ ਆਰਟੀਕਲ ਦੇਖ ਰਹੇ ਹੋ ਵੀਰੇ, ਸ਼ਿਮਰ ਦੇ ਉੱਪਰ ਆ ਚੁੱਕਾ ਆਪਣੇ ਕੋਲੇ। ਪੂਰਾ ਫਰੰਟ ਪੈਨਲ ਦੇ ਵਿੱਚ ਨਵੀਂ ਚੀਜ਼ ਆ ਚੁੱਕੀ ਹੈ ਤੇ ਨਾਲ ਜਿਹੜੀ ਬਾਟਮ ਹੈ ਵੀਰੇ, ਜਾਮਾਵਰ ਦੀ ਆ ਚੁੱਕੀ ਹੈ। ਬਾਟਮ ਦੇ ਉੱਪਰ ਵਰਕ ਆਊਗਾ, ਡਿਜ਼ਾਈਨਰ ਚੀਜ਼ ਆ ਚੁੱਕੀ ਹੈ। ਰੇਟ ਵੀ ਤੁਹਾਨੂੰ ਨਿਗਾਹ ਕਰਾਵਾਂਗੇ ਵੀਰੇ। ਪਹਿਲਾਂ ਦੇਖ ਲਓ ਆਰਟੀਕਲ। ਆਰਟੀਕਲ ਦੇਖੋ ਕਿੰਨਾ ਪਿਆਰਾ, ਫਰੰਟ ਦਬਕੇ ਦੇ ਕੰਮ ਦੇ ਨਾਲ ਕਰ ਦੇਣਾ, ਹਾਫ ਐਂਡ ਹਾਫ ਦਾ ਕੰਮ ਕੀਤਾ ਹੋਇਆ ਵੀਰੇ। ਨਾਲ ਸ਼ਿਮਰ ਦਾ ਦੁਪੱਟਾ ਤੇ ਜਾਮਾਵਰ ਦੀ ਬਾਟਮ ਹੈ, ਬਾਟਮ ਦੇ ਕੰਮ, ਲਾਈਟ ਵੇਟ ਸਲੀਵਸ। ਰੇਟ ਦੀ ਨਿਗਾਹ ਕਰੀਏ ਦਸ ਹਜ਼ਾਰ ਛੇ ਸੌ, ਪਰ ਆਪਾਂ ਨੂੰ ਮਿਲਣਾ ਵੀਰੇ ਪੰਜਾਹ ਪਰਸੈਂਟ ਆਫ, ਯਾਨੀ ਕਿ ਪੰਜਾਹ ਪਰਸੈਂਟ ਲੈਸ ਕਰਕੇ ਤਰਵੰਜਾ ਸੌ ਰੁਪਏ ਦੇ ਵਿੱਚ ਸੂਟ ਪਊਗਾ। ਕਲਰ ਦੀ ਗੱਲ ਕਰੀਏ, ਕਲਰ ਮਿਲਣਗੇ ਇਹਨਾਂ ਵਿੱਚ ਆਪਾਂ ਨੂੰ ਚਾਰ ਚਾਰ ਕਲਰ ਦਾ ਸੈੱਟ ਹੈ। ਸੈੱਟ ਬਹੁਤ ਸੋਹਣਾ ਵੀਰੇ, ਨਵੀਂ ਚੀਜ਼ ਆ ਚੁੱਕੀ ਹੈ। ਇਹ ਸਾਰੇ ਕਲਰ ਚਾਰਟ, ਸਾਰੀ ਡਿਜ਼ਾਈਨਿੰਗ ਪੰਜਾਹ ਪਰਸੈਂਟ ਤੋਂ ਮਿਲਣੀ ਹੈ ਗੋਠੀ ਵਰਲਡ ਧੋਬੀ ਬਠਿੰਡਾ ਦੇ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਧੰਨਵਾਦ।
ਵੀਰੇ, ਤੁਹਾਨੂੰ ਹੁਣ ਬਿਲਕੁਲ ਨਵੀਂ ਡਿਜ਼ਾਈਨਿੰਗ ਦਿਖਾਵਾਂਗੇ ਅੱਜ ਦੀ, ਜਿਹੜੀ ਕਿ ਚੌਦਾਂ ਬਾਰਾਂ ਦੀ ਡਿਜ਼ਾਈਨਿੰਗ ਹੈ, ਆਪਣੇ ਕੋਲੇ ਆ ਚੁੱਕੀ ਹੈ। ਮੈਂ ਤੁਹਾਨੂੰ ਇੱਕ ਪੀਸ ਓਪਨ ਵੀ ਕਰਕੇ ਦਿਖਾਊਂਗਾ। ਆਹ ਦੇਖੋ ਜੀ, ਸਿਮਰ ਬੇਸ ਤੇ ਬਿਲਕੁਲ ਹੀ ਨਵਾਂ ਪੀਸ ਆ, ਜਮਾ ਫਰੈਸ਼ ਵੈਰਾਈਟੀ ਦਿਖਾਈ ਦੀ ਹੈ ਜੀ। ਕੋਈ ਐ ਨਹੀਂ ਹੈਗਾ ਕਿ ਪਹਿਲਾਂ ਵਾਲੀ ਡਿਜ਼ਾਈਨਿੰਗ ਜਾਂ ਪਹਿਲਾਂ ਵਾਲੇ ਸੂਟ ਓਪਨ ਕਰੀ ਦੇ। ਪਲਾਜੋ ਵਰਕ, ਫਰੰਟ ਜਾਲ, ਨਾਲ ਆਏਗਾ ਫੈਂਸੀ ਦੁਪੱਟਾ ਤੇ ਕਲਰ ਮਿਲਣਗੇ ਇਹਦੇ ਵਿੱਚ ਚਾਰ। ਦੂਜਾ ਡਿਜ਼ਾਈਨ ਇੱਧਰ ਭਾਜੀ ਨੇ ਆ ਦੇਖੋ ਸ਼ੇਅਰ ਕਰ ਰੱਖਿਆ ਹੈਗਾ।
ਲਓ ਜੀ, ਡੈਮੋ ਆਰਟੀਕਲ ਆ ਚੁੱਕਿਆ ਹੈ। ਪੈਨਲ ਦੇ ਵਿੱਚ ਸੇਮ ਆਰਟੀਕਲ ਦੀ ਪਿਕ ਦਿੱਤੀ ਹੋਈ ਹੈ ਉੱਪਰ ਤੇ ਨਾਲ ਜਿਹੜਾ ਡਿਜ਼ਾਈਨ ਹੈ ਵੀਰੇ, ਬਹੁਤ ਪਿਆਰਾ ਆਰਟੀਕਲ ਹੈ। ਆਰਗੈਨਿਕ ਬੇਸ ਦੇ ਉੱਪਰ ਨਵੀਂ ਚੀਜ਼ ਆ ਚੁੱਕੀ ਹੈ ਆਪਣੇ ਕੋਲੇ ਤੇ ਬਾਟਮ ਦੇ ਉੱਪਰ ਵਰਕ ਆਊਗਾ। ਪਲਾਜ਼ੋ, ਟਰਾਊਜ਼ਰ, ਸ਼ਰਾਰਾ, ਗਰਾਰਾ, ਜੋ ਤੁਹਾਡੀ ਚੁਆਇਸ ਹੋ ਤੁਸੀਂ ਵੇਅਰ ਕਰ ਸਕਦੇ ਹੋ। ਲੁੱਕ ਦੇਖ ਲਓ ਪੀਸ ਦੀ ਜੀ ਤੇ ਡਿਜ਼ਾਈਨ ਬਹੁਤ ਸੋਹਣਾ ਆ ਚੁੱਕਿਆ ਹੈ। ਆਰਟੀਕਲ ਪਿਕ ਵਾਲਾ ਹੈਗਾ ਜੀ, ਨਾਲ ਸ਼ੇਡ ਹੈਗੇ ਨੇ ਦੋ ਇਹਦੇ ਵਿੱਚ, ਡਿਜ਼ਾਈਨਿੰਗ ਮਿਲੂਗੀ ਬਹੁਤ। ਰੇਟ ਦੀ ਨਿਗਾਹ ਕਰ ਲਈ ਵੀਰੇ, ਸੰਤਾਲੀ ਸੌ ਰੁਪਏ ਚ ਪੰਜਾਹ ਪਰਸੈਂਟ ਆਫ, ਧੋਬੀ ਬਾਜ਼ਾਰ ਬਠਿੰਡਾ। ਧੰਨਵਾਦ।
ਚੱਲਦੇ ਆਪਾਂ, ਆਹ ਦੇਖੋ ਨਵੀਂ ਵੈਰਾਈਟੀ ਆ ਗਈ। ਸ਼ੈਰੀ ਭਾਜੀ, ਆਹ ਦੇਖੋ, ਦਿਖਾਓ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਸੂਟ।
ਵੀਰੇ, ਐਨੇ ਐਨੇ ਡਿਜ਼ਾਈਨ ਕਿਉਂ ਲਿਆਨਾ ਤੂੰ?
ਭਰਾਵਾ, ਪਾਰਸਲ ਖੋਲੀ ਜਾਂਦੇ, ਲਿਆਈ ਜਾਂਦੇ ਡਿਜ਼ਾਈਨ ਆ, ਸਾਰੀ ਡਿਜ਼ਾਈਨਿੰਗ ਨਾਲੇ ਡਿਸਕਾਊਂਟ ਤੇ ਲੈ ਕੇ ਆਏ ਆ।
ਕੀ ਰੇਟ ਆ ਗਿਆ ਇਹ ਹੁਣ?
ਇਹ ਵੀਰੇ ਅਠੱਤੀ ਅਠੱਤੀ ਸੌ ਵਾਲੇ ਉੱਨੀ ਸੌ ਦੀ ਰੇਂਜ, ਉੱਨੀ ਸੌ ਪੰਜਾਹ ਦੀ ਰੇਂਜ, ਬਾਈ ਸੌ ਪੰਜਾਹ ਦੀ ਰੇਂਜ।
ਅੱਛਾ,
ਹਾਂ, ਚਨੌਨ ਦੁਪੱਟਿਆਂ ਨਾਲ ਘੇਰੇ ਵਰਕ ਵਾਲੇ ਆ।
ਇਹ ਕੱਪੜਾ ਵੀ ਮਤਲਬ ਚੋਕਲੇਟ ਬੇਸ ਜਿਹੜਾ ਨਵਾਂ ਚੱਲ ਰਿਹਾ ਅੱਜ ਕੱਲ।
ਉਹ ਨਹੀਂ ਭਾਜੀ, ਡੈਂਟਿੰਗ ਦੇ ਉੱਤੇ ਹੈ। ਆਹ ਦੇਖੋ ਕਪੜਾ ਦੇਖੋ, ਪਿਓਰ ਆਰਗੈਨਿਕ ਬੇਸ ਹੈ, ਪੰਜਾਹ ਪਰਸੈਂਟ ਆਫ ਹੈ।
ਅੱਛਾ,
ਆ ਲਓ, ਡਿਜ਼ਾਈਨਿੰਗ ਚੈੱਕ ਕਰੋ ਜੀ। ਇਹ ਵਿਆਹ ਸ਼ਾਦੀ ਦੇ ਵਿੱਚ ਦੇਣ ਲੈਣ ਵਾਲੇ ਮਾਮੀਆਂ, ਚਾਚੀਆਂ, ਤਾਈਆਂ।
ਤੇਰੇ ਕਹਿਣ ਦਾ ਮਤਲਬ ਵੀ ਖਾਸ ਬੰਦੇ ਨੂੰ ਆਪਾਂ ਸੂਟ ਦੇ ਦਾਂਗੇ, ਘੱਟ ਰੇਟਾਂ 'ਚ ਆ ਚੁੱਕਿਆ, ਚੀਜ਼ਾਂ ਵਧੀਆ ਆ ਚੁੱਕੀਆਂ।
ਹਾਂਜੀ ਬਿਲਕੁਲ ਜੀ ਬਿਲਕੁਲ। ਡਿਜ਼ਾਈਨ ਦਿਖਾਓ ਤੁਸੀਂ ਕਿੰਨੇ ਡਿਜ਼ਾਈਨ ਆਏ ਆ।
ਲਓ ਜੀ, ਡਿਜ਼ਾਈਨ ਦੇਖ ਲਓ ਵੀਰੇ, ਕਿੱਡੇ ਪਿਆਰੇ ਆ ਚੁੱਕੇ ਆ। ਰੇਟ ਤੁਹਾਨੂੰ ਨਿਗਾਹ ਕਰਾਈ ਦਿੱਤੀ ਹੈ ਵੀਰੇ, ਸਾਢੇ ਬਾਈ ਸੌ, ਸਾਢੇ ਸਤਾਰਾਂ ਸੌ, ਸਾਢੇ ਅਠਾਰਾਂ ਸੌ, ਕੋਈ ਪੱਚੀ ਸੌ, ਕੋਈ ਤੇਈ ਸੌ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ, ਜਿਹੜੇ ਕਿ ਦੇ ਰਹੇ ਆ ਪੰਜਾਹ ਪਰਸੈਂਟ ਆਫ ਦੇ ਉੱਪਰ। ਡਿਜ਼ਾਈਨਿੰਗ ਤੁਹਾਨੂੰ ਦਿਖਾਈ ਜਾਂਦਾ ਮੇਰੇ ਵੀਰ।
ਗੋਠੀ ਵਾਲਿਆਂ ਨੇ ਠੇਕਾ ਲਿੱਤਾ ਹੋਇਆ ਹੈ ਰੋਜ਼ ਨਵੀਂ ਵੈਰਾਈਟੀ ਦਿਖਾਉਣ ਦਾ, ਤੇ ਅੱਜ ਵੀ ਆਪਾਂ ਨਵੀਂ ਵੈਰਾਈਟੀ ਦਿਖਾਉਣੀ ਆ। ਆ ਦੇਖੋ, ਮੈਂ ਬੁਟੀਕ ਦੀ ਆਈਟਮ ਤਿਆਰ ਕਰਾਈ ਹੈ ਵੈਲਵਟ ਦੇ ਉੱਤੇ, ਪਿਓਰ ਮਾਈਕਰੋ ਵੈਲਵਟ ਹੈ ਤੇ ਨਾਲ ਇਹਦੇ ਵਿੱਚ ਵਰਕ ਆਏਗਾ ਹੈਂਡ ਦਾ। ਆ ਟੋਟਲੀ ਹੈਂਡ ਵਰਕ ਦੇ ਵਿੱਚ ਤੁਹਾਨੂੰ ਆਈਟਮ ਮਿਲਣ ਲੱਗੀ। ਡਿਜ਼ਾਈਨ ਚੈੱਕ ਕਰ ਲਓ ਵੀਰੇ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆ ਦੇਖੋ ਜੀ, ਆ ਸਾਰਾ ਡਿਜ਼ਾਈਨ ਆਏਗਾ ਬਾਜੂ ਦਾ, ਗਲੇ ਦਾ, ਪੌਂਚੇ ਦਾ, ਠੀਕ ਹੈ ਜੀ। ਤੇ ਦੁਪੱਟਾ ਜਿਹੜਾ ਨਾਲ ਹੈ, ਦੁਪੱਟਾ ਬੜਾ ਸ਼ਾਨਦਾਰ ਹੈ ਜੀ। ਆ ਦੇਖੋ, ਮਲਟੀ ਸ਼ੇਡ ਦੁਪੱਟਾ ਖੋਲਣ ਲੱਗਿਆ ਆਪਾਂ। ਬਹੁਤ ਹੀ ਪਿਆਰਾ ਸਿਪਲੀ ਵਰਕ ਵਾਲਾ ਦੁਪੱਟਾ, ਪੌਂਚਿਆਂ ਦਾ ਵਰਕ ਤੁਸੀਂ ਦੇਖ ਲਓ। ਇਹ ਆ ਆ ਗਿਆ ਜੀ ਦੁਪੱਟਾ। ਆ ਭਾਜੀ, ਦੁਪੱਟੇ ਕੰਨੀ ਕੈਮਰਾ ਮਾਰੋ। ਇਹ ਆ ਲਓ ਜੀ, ਆ ਦੁਪੱਟਾ ਹੈ ਜੀ। ਥ੍ਰੀ ਡੀ ਦੇ ਵਿੱਚ ਦੁਪੱਟਾ ਆਊਗਾ ਵੀਰੇ, ਵਿਚਾਲੇ ਸੂਟ ਦੇ ਨਾਲ ਦਾ ਰੰਗ, ਉੱਪਰ ਕਢਾਈ ਦੇ ਰੰਗ, ਪੱਲੇ ਜਿਹੜੇ ਹੈਗੇ ਆ ਕਢਾਈ ਦੇ ਰੰਗ ਦੇ ਨਾਲ ਦੇ। ਤੇ ਬਿਲਕੁਲ ਨਵੀਂ ਆਈਟਮ ਹੈ ਵੈਲਵਟ ਦੇ ਵਿੱਚ। ਆ ਵੈਲਵਟ ਸ਼ਨੀਲ ਦੇ ਵਿੱਚ ਆਪਣੇ ਕੋਲ ਸੂਟ ਆਇਆ। ਇਸ ਤਰ੍ਹਾਂ ਦੀ ਵੈਰਾਈਟੀ ਦੇਖਣ ਲਈ, ਇਸ ਤਰ੍ਹਾਂ ਦੇ ਡਿਜ਼ਾਈਨ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਲਓ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਵਾਸਤੇ ਆਰਟੀਕਲ ਹੈ। ਕਹਿੰਦੇ ਵੀਰੇ, ਵਰਕ ਤੋਂ ਹਟ ਕੇ ਚੀਜ਼ ਆ ਚੁੱਕੀ ਹੈ ਆਪਣੇ ਕੋਲੇ। ਜਾਮਾਵਰ ਬੁਟੀਕ ਦਾ ਪੀਸ ਆ ਚੁੱਕਿਆ ਹੈ, ਜਿਹੜੇ ਦੇ ਉੱਪਰ ਵੀ ਇੱਕ ਵੀ ਸਿੱਪੀ ਸਟੋਨ ਦਾ ਕੰਮ ਹੈ ਨਹੀਂਗਾ, ਇੱਕ ਵੀ ਸਿੱਪੀ ਸਟੋਨ ਦਾ ਕੰਮ ਹੈ ਨਹੀਂਗਾ ਵੀਰੇ। ਟੋਟਲੀ ਹੈਂਡਕ੍ਰਾਫਟ ਸੂਟ ਹੈ ਵੀਰੇ ਖੱਡੀ ਦਾ ਤੇ ਮਲਟੀ ਸਟਾਈਲ ਕੀਤਾ ਹੋਇਆ ਵੀਰੇ, ਮਲਟੀ ਰੀਲ ਦਾ ਕੰਮ ਕੀਤਾ ਹੋਇਆ ਹੈ। ਜਿਵੇਂ ਕਿ ਆਪਾਂ ਨਕਸ਼ ਦਾ ਕੰਮ ਮਲਟੀ ਹੁੰਦਾ, ਉਸੇ ਟਾਈਪ 'ਚ ਕੰਮ ਆ ਚੁੱਕਿਆ ਹੈ। ਨਵੀਂ ਚੀਜ਼, ਟਾਈ ਪੱਟੀ ਸਟਾਈਲ, ਬਾਰਡਰ ਯੂਨੀਕ ਹੈ, ਦੁਪੱਟਾ ਸਿਰੇ ਦਾ ਆ ਚੁੱਕਿਆ ਵੀਰੇ। ਆਹ ਦੇਖ ਲਓ ਜੀ, ਜਿਵੇਂ ਆਪਾਂ ਕਹਿ ਦਈਏ ਵੀਰੇ ਸਿੱਪੀ ਸਟੋਨ ਤੋਂ ਹਟ ਕੇ ਚੀਜ਼ ਪਾਉਣੀ ਹੈ, ਡਿਜ਼ਾਈਨਰ ਸੂਟ ਆ ਚੁੱਕੇ ਨੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡੇ ਵਾਲਿਆਂ ਦੇ। ਤੇ ਕਲਰ ਚਾਰਟ ਦੇਖ ਲਓ ਜੀ, ਕੋਈ ਇੱਕ ਦੋ ਕਲਰ ਨਹੀਂ ਹੈ, ਰੰਗ ਦੇਖ ਲਓ ਜੀ, ਕੋਈ ਦੋ ਤਿੰਨ ਕਲਰ ਨਹੀਂ ਹੈ, ਸਿਰੇ ਤੇ ਸਿਰੇ ਕਲਰ ਆ ਚੁੱਕਿਆ ਹੈ, ਨਵੇਂ ਤੋਂ ਨਵੇਂ ਰੰਗ ਆ ਚੁੱਕੇ ਆ, ਨਵੇਂ ਤੋਂ ਨਵੇਂ ਡਿਜ਼ਾਈਨ ਹੈ ਵੀਰੇ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਆ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ, ਜਿਹੜੇ ਕਿ ਪੰਜਾਹ ਪਰਸੈਂਟ ਆਫ, ਫਲੈਟ ਆਫਰ ਦੇ ਰਿਹਾ ਪੰਜਾਹ ਪਰਸੈਂਟ ਦੀ। ਤੇ ਰੇਟ ਦੀ ਗੱਲ ਕਰ ਲਈਏ, ਆ ਲਓ ਜੀ, ਅੱਠ ਹਜ਼ਾਰ ਵਾਲਾ ਸੂਟ ਚਾਰ ਹਜ਼ਾਰ ਦੀ ਰੇਂਜ ਦੇ ਵਿੱਚ ਹੈ। ਅੱਠ ਹਜ਼ਾਰ ਵਾਲਾ ਸੂਟ ਚਾਰ ਹਜ਼ਾਰ। ਇਹਦੇ ਵਿੱਚ ਆਪਣੇ ਕੋਲੇ ਦੋ ਤਰ੍ਹਾਂ ਦੇ ਆਰਟੀਕਲ ਆਏ ਹੋਏ ਆ, ਇੱਕ ਚਾਰ ਹਜ਼ਾਰ ਦਾ, ਇੱਕ ਆਰਟੀਕਲ ਦੋਨੇ ਸੋਹਣੇ ਆ। ਜਿਹੜਾ ਆਰਟੀਕਲ ਆਊਗਾ ਛਿਆਲੀ ਸੌ ਕੁਛ ਰੁਪਏ ਦੀ ਰੇਂਜ ਦੇ ਵਿੱਚ, ਉਹਦੇ ਡਿਜ਼ਾਈਨਿੰਗ ਹੈਗੀ ਆ ਚੀਜ਼ ਤਾਂ ਇਸ ਤਰ੍ਹਾਂ ਦੀ ਹੈ ਵੀਰੇ। ਆਹ ਦੇਖ ਲਓ ਜੀ, ਉਹਦੀ ਪੈਨਲ ਆਰਟੀਕਲ ਬਣਿਆ ਛਿਆਲੀ ਸੌ ਰੁਪਏ ਦੇ ਵਿੱਚ, ਨਾਲ ਦੁਪੱਟਾ ਆਹ ਚੀਜ਼ ਆਊਗਾ ਜੀ। ਇਹ ਸਾਰੇ ਆਰਟੀਕਲ ਚਾਰ ਹਜ਼ਾਰ ਤੇ ਛਿਆਲੀ ਸੌ ਰੁਪਏ ਦੇ ਵਿੱਚ ਦੋ ਤਰ੍ਹਾਂ ਦੀ ਆਰਟੀਕਲ ਹੈ, ਮਲਟੀ ਸਟਾਈਲੋ ਪੀਸ ਹੈ। ਰੇਂਜ ਹੈਗਾ ਚਾਰ ਹਜ਼ਾਰ ਤੇ ਛਿਆਲੀ ਸੌ, ਦੋ ਡਿਜ਼ਾਈਨ, ਦੋਨੇ ਡਿਜ਼ਾਈਨ ਟੌਪ ਹੈ। ਮਿਲਣਗੇ ਗੋਠੀ ਵਰਲਡ ਧੋਬੀ ਬਠਿੰਡਾ ਦੇ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਫੋਲੋ। ਧੰਨਵਾਦ।
ਮਾਰਨਿੰਗ। ਰੋਜ਼ਾਨਾ ਦੀ ਤਰ੍ਹਾਂ ਆਪਣੇ ਕੋਲੇ ਵੈਰਾਈਟੀ ਦੇ ਰੇਟ ਲੱਗ ਚੁੱਕੇ ਨੇ ਵੀਰੇ। ਆਹ ਦੇਖੋ, girlish look V neck tie and dye ਵਾਲੇ suit, girlish look V neck ਦੇ ਵਿੱਚ ਬਲੈਕ ਐਂਡ ਗੋਲਡਨ ਵਾਲੇ ਸੂਟ। ਆਹ ਜਿਹੜੀ ਸਾਰੀ ਵੈਰਾਈਟੀ ਹੈ ਵੀਰੇ, ਆਹ ਹੈਗੀ ਹੈ ਲੈਣ ਦੇਣ ਵਾਲੇ ਜਿਵੇਂ ਆਪਣੇ ਘਰੇ ਮੈਰਿਜ ਦਾ ਫੰਕਸ਼ਨ ਆ ਗਿਆ ਜਾਂ ਨਾਨਕ ਚੱਕ ਭਰਨੀ ਹੈ, ਤਾਂ ਇਹ ਸਾਰੀ ਵੈਰਾਈਟੀ ਮੇਰੇ ਕੋਲੇ ਗਿਆਰਾਂ ਗਿਆਰਾਂ ਸੌ ਵਾਲੇ ਸੂਟ ਸਾਢੇ ਪੰਜ ਸੌ ਦੀ ਰੇਂਜ 'ਚ ਆਇਆ। ਕਢਾਈ ਚੈੱਕ ਕਰ ਸਕਦੇ ਹੋ।
ਜਿਹੜੇ ਕਿ ਪੰਜਾਹ ਪਰਸੈਂਟ ਆਫ ਤੇ ਮਿਲੀ ਜਾਂਦੀ ਹੈ। ਡਿਜ਼ਾਈਨਿੰਗ ਤੁਸੀਂ ਦਿਖਾ ਦੇਖ ਲਈ ਹੈ ਵੀਰੇ, ਸਟਾਈਲ ਨਵੇਂ ਆ ਚੁੱਕੇ ਆ। ਪੰਜਾਹ ਪਰਸੈਂਟ ਆਫ ਤੇ ਸਾਢੇ ਪੰਜ ਸੌ, ਛੇ ਸੌ ਇਸ ਰੇਟ ਦੇ ਵਿੱਚ ਬਹੁਤ ਡਿਜ਼ਾਈਨਿੰਗ ਮਿਲ ਜੂਗੀ। ਇਹ ਮਿਲਣੇ ਸਿਰਫ ਗੋਠੀ ਵਰਲਡ ਧੋਬੀ ਬਠਿੰਡੇ ਵਾਲਿਆਂ ਦੇ ਆ।
ਬਠਿੰਡਾ ਦੇ। ਆਹ ਦੇਖੋ ਜੀ, ਅੱਗੇ ਵੀ ਬਹੁਤ ਡਿਜ਼ਾਈਨ ਪਏ ਆ। ਆ ਵੀਰੇ, ਆ ਸਾਰੇ ਜਿਹੜੇ ਡਿਜ਼ਾਈਨ ਵਿੱਚ ਆਪਣੇ ਕੋਲੇ ਪਾਰਟੀ ਵੇਅਰ ਵੀ ਪੰਜਾਹ ਪਰਸੈਂਟ ਆਫ ਤੇ ਹੈ, ਦੇਣ ਲੈਣ ਵਾਲੇ ਵੀ ਪੰਜਾਹ ਪਰਸੈਂਟ ਆਫ ਤੇ ਹੈ ਔਰ ਰੰਗਾ ਮੈਚਿੰਗ ਬਹੁਤ ਆ ਚੁੱਕਿਆ ਹੈ। ਜੇ ਤੁਸੀਂ ਕੱਪੜਾ ਖਰੀਦਣ ਦੀ ਸੋਚ ਰਹੇ ਹੋ, ਦਾਜਵਰੀ ਬਣਾਉਣ ਦੀ ਸੋਚ ਰਹੇ ਹੋ, ਤਾਂ ਗੋਠੀ ਵਾਲਿਆਂ ਦੇ ਵਿਜ਼ਿਟ ਕਰੋ। ਧੰਨਵਾਦ। ਤੇ ਆ ਅਰੁਣ ਤੇ ਸ਼ਹਿਰੀ ਕੋਲੇ ਆ ਅਰੁਣ ਮੋਟਾ ਭਾਈ ਸਾਹਿਬ ਲੈ ਕੇ ਆਏ ਆ ਮੋਟਾ ਮਾਲ ਵਿੰਟਰ।
ਵੀਰੇ, ਮੈਂ ਵੀ ਲੈ ਕੇ ਆਇਆ ਪਤਲਾ ਮਾਲ।
ਉਹ ਪਤਲਾ ਮਾਲ ਮਤਲਬ?
ਪਤਲਾ ਮਾਲ ਮਤਲਬ ਵੀਰੇ, ਆਪਣੀ ਮਸਲੀਨ ਦੀ ਵੈਰਾਈਟੀ ਆ ਚੁੱਕੀ ਹੈ, ਜਿਹੜੀ ਕਿ ਦੋਨਾਂ ਮੌਸਮਾਂ 'ਚ ਪੈਂਦੀ ਹੈ ਵੀਰੇ।
ਦੋਨਾਂ ਮੌਸਮਾਂ 'ਚ ਪੈਣ ਵਾਲਾ, ਮਤਲਬ ਬਾਰਾਂ ਮਹੀਨੇ ਵਾਲਾ ਸੂਟ ਹੈ ਇਹ।
ਹਾਂਜੀ ਵੀਰ ਜੀ।
ਆਹ ਦੇਖੋ ਜੀ, ਸਾਢੇ ਨੌ ਨੌ ਸੌ ਦੀ ਰੇਂਜ ਦੇ ਵਿੱਚ ਮਸਲੀਨ ਦੇ ਸੂਟ ਤੇ ਮਸਲੀਨ ਦੇ ਦੁਪੱਟੇ। ਤੇ ਆਹ ਮੋਟਾ ਭਾਈ ਸਾਹਿਬ ਆ ਦੇਖੋ ਲੈ ਕੇ ਆਏ ਆ ਸਰਦੀਆਂ ਵਾਲੇ ਸੂਟ, ਯਾਨੀ ਕਿ ਗਰਮੀ ਗਰਮ ਸੂਟ ਲੈ ਕੇ ਆਏ ਆ, ਵਿੰਟਰ ਵੇਅਰ। ਤੁਸੀਂ ਵੀ ਦਿਖਾ ਦਿਓ ਭਾਜੀ ਦੂਜਾ ਡਿਜ਼ਾਈਨ।
ਲਓ ਜੀ ਵੀਰ ਜੀ, ਆ ਮਸਲੀਨ ਦੇ ਸੂਟ ਆ ਚੁੱਕਿਆ, ਵਿੰਟਰ ਦੇ ਸੂਟ ਆ ਚੁੱਕਿਆ, ਜਿਹੜੇ ਕਿ ਪੰਜਾਹ ਪਰਸੈਂਟ ਆਫ ਸਿਰਫ ਗੋਠੀ ਵਰਲਡ ਵਿੱਚ ਦੇ ਸਕਦੀ ਹੈ, ਹੋਰ ਕੋਈ ਨਹੀਂ ਦਊਗਾ ਸੈਲ ਵੀਰ ਜੀ।
ਬਿਲਕੁਲ ਜੀ, ਆਹ ਦੇਖੋ, ਇੱਧਰ ਕੈਮਰਾ ਘੁਮਾਓ ਜੀ ਮੇਰੇ ਪਿੱਛੇ। ਵੀਰੇ, ਮਜ਼ਾਕ ਦੀ ਗੱਲ ਮਜ਼ਾਕ 'ਚ ਹੈ, ਲੇਕਿਨ ਸਾਡੇ ਕੋਲੇ ਵੈਰਾਈਟੀ ਦੇ ਵਿੱਚ ਕੋਈ ਕਮੀ ਨਹੀਂ ਮਿਲੇਗੀ। ਰੇਟ ਜਿਹੜੇ ਅਸੀਂ ਪੰਜਾਹ ਪਰਸੈਂਟ ਆਫ ਲਾ ਰੱਖੇ ਆ। ਆਹ ਦੇਖੋ ਜੀ ਦਾਜਵਰੀ ਤੇ, ਆਹ ਦੇਖੋ ਦਾਜਵਰੀ ਵਾਲੇ ਸੂਟਾਂ ਤੇ ਵੀ ਤੁਹਾਨੂੰ ਪੰਜਾਹ ਪਰਸੈਂਟ ਆਫ ਮਿਲਣਾ ਹੈ।
ਇਹ ਇਹ ਸਾਰੇ ਡਿਜ਼ਾਈਨ ਤੁਹਾਨੂੰ ਮਿਲਣੇ ਸਿਰਫ ਗੋਠੀ ਵਰਲਡ ਦੇ।
ਜੇ
ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਵੀਰੇ। ਗਰਮ ਲੈਣ ਵਿੰਟਰ ਦਾ ਆ ਚੁੱਕਿਆ ਗੋਠੀ ਵਰਲਡ ਤੋਂ ਬਠਿੰਡਾ। ਧੰਨਵਾਦ।
ਜੀ ਨਹੀਂ ਮਿਲਣੀਆਂ, ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨਹੀਂ ਮਿਲਣੀਆਂ, ਦੇਖਣ ਨੂੰ ਨਹੀਂ ਮਿਲਣੀਆਂ। ਉਹ ਜਿੰਨਾ ਮਾਲ ਮਿਲੇਗਾ ਨਹੀਂ, ਸਾਰਾ ਪੰਜਾਹ ਪਰਸੈਂਟ ਆਫ ਤੇ ਮਿਲੇਗਾ। ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਸਾਡੇ ਤੋਂ ਘੱਟ ਕੋਈ ਨਹੀਂ ਦੇ ਸਕਦਾ। ਕਹਿਣ ਨੂੰ ਹਰ ਕੋਈ ਕਹਿ ਦੇਗਾ। ਸ਼ਹਿਰ ਦੀ ਨੰਬਰ ਇੱਕ ਦੁਕਾਨ ਹੈ, ਮਾਲਵੇ ਦਾ ਸਾਰਾ ਵੱਡਾ ਸ਼ੋਰੂਮ ਹੈ, ਗੋਠੀ ਬਾੜ ਧੋਬੀ ਬਾਜ਼ਾਰ ਬਠਿੰਡਾ। ਆ ਜਿੰਨਾ ਆਰਟੀਕਲ ਲੱਗੇ ਨੇ, ਆ ਸਾਰਾ ਦਾਜ ਅਲਮਾਰੀ ਲੱਗੇ ਭਾਜੀ ਆ ਸਾਰੇ।
ਪੂਰਾ ਸੈਕਸ਼ਨ ਦਾਜ ਐਂਡ ਵਰੀ ਦਾ।
ਬਿਲਕੁਲ ਬਿਲਕੁਲ ਆ
ਆਜੋ ਗੋਰੀ ਭਾਜੀ, ਤੁਸੀਂ ਵੀ ਆਇਓ, ਦੂਰ ਕਿਉਂ ਖੜੇ ਹੋ?
ਹਾਂਜੀ ਹਾਂਜੀ, ਲਓ ਜੀ ਲਓ, ਆ ਲਓ ਜੀ, ਆ ਲਓ ਭਾਜੀ, ਆ ਲਓ।
ਦਿਖਾਓ ਮਾੜਾ ਮੋਟਾ ਡਿਜ਼ਾਈਨ ਦਿਖਾਓ, ਮਾੜੀ ਮੋਟੀ ਵੈਰਾਈਟੀ ਦਿਖਾਓ।
ਦਾਜ ਵਰੀ ਵਾਲੇ ਪੰਜਾਹ ਆਫ ਤੇ ਮੇਲਾ ਲੱਗਿਆ ਹੋਇਆ। ਬਾਰਾਂ ਬਾਰਾਂ ਹਜ਼ਾਰ ਵਾਲੇ ਛੇ ਹਜ਼ਾਰ ਚ, ਜਿਹੜੇ ਚੌਵੀ ਚੌਵੀ ਹਜ਼ਾਰ ਵਾਲੇ ਬਾਰਾਂ ਹਜ਼ਾਰ ਚ, ਪੰਜਾਹ ਆਫ ਤੇ ਮੇਲਾ ਲ- ਭਾਜੀ ਅੱਧੇ ਰੇਟ।
ਪੰਜਾਹ ਆਫ ਤੇ ਤੇ ਛੇ ਹਜ਼ਾਰ
ਛੇ ਹਜ਼ਾਰ ਵਾਲਾ ਭਾਜੀ ਤਿੰਨ ਹਜ਼ਾਰ ਚ।
ਸਾਈਜ਼ ਦੇ ਲਓ।
ਬਿਲਕੁਲ ਜੀ ਬਿਲਕੁਲ, ਜਮਾ ਜਾਇਜ਼ ਗੱਲ ਹੈ ਜੀ, ਪੰਜਾਹ ਪਰਸੈਂਟ ਆਫ ਚੱਲ ਰਹੀ ਹੈ, ਜਮਾ ਜਾਇਜ਼ ਗੱਲ ਹੈ।
ਮੈਂ ਕਹਿੰਦਾ ਜੀ ਜਵਾਬਦਾਰੀ ਹੈ ਭਾਜੀ, ਆਪਣੇ ਰੇਟ ਆਪਣੇ ਡਿਜ਼ਾਈਨ ਕੋਈ ਨਹੀਂ ਦੇ ਸਕਦਾ ਭਾਜੀ।
ਨਹੀਂ ਦੇ ਸਕਦਾ ਜੀ, ਨਹੀਂ ਦੇ ਸਕਦਾ।
ਅਗਲਾ ਚਾਰ ਡਿਜ਼ਾਈਨ ਦਿਖਾ ਕੇ ਪ੍ਰਦੀਪ ਜੀ ਚੁੱਪ ਕਰ ਜਾਂਦਾ ਹੈ, ਤੇ ਤੁਹਾਡੇ ਕੋਲ ਇੰਨੇ ਡਿਜ਼ਾਈਨ ਖਤਮ ਹੀ ਨਹੀਂ ਹੁੰਦੇ।
ਆਪਣੇ ਆਪਣੇ ਕੋ ਮੈਂ ਕਹਿੰਦਾ ਜਿੰਨੀ ਵੈਰਾਈਟੀ ਆਪਣੇ ਕੋਲ ਪਈ ਹੈ ਨਾ, ਜਿੰਨੀ ਵੈਰਾਈਟੀ ਤੁਸੀਂ ਨਿਗਾਹ ਮਾਰੋਗੇ, ਦਾਜ ਐਂਡ ਵਰੀ ਵਾਸਤੇ ਜਿੰਨੀ ਵੀ ਆਈਟਮ ਪਈ ਹੈ, ਇਹ ਸਾਰਾ ਮਾਲ ਪੰਜਾਹ ਪਰਸੈਂਟ ਡਿਸਕਾਊਂਟ ਤੇ ਲੱਗਿਆ। ਭਾ- ਭਾਜੀ ਇਹ ਡੂਮ ਕੇ ਦਿਖਾਓ, ਵਰਕ ਦਿਖਾਓ ਜਰਾ। ਆਹ ਲੇਟੈਸਟ ਚੀਜ਼ਾਂ ਲੱਗੀਆਂ, ਫੈਂਸੀ ਆਈਟਮਾਂ ਲੱਗੀਆਂ।
ਦੇਖੋ ਕਿਆ ਬਾਤ ਹੈ। ਮੈਂ ਕਹਿੰਦਾ ਪ੍ਰਦੀਪ ਜੀ ਹੀਰੇ ਹੈ ਹੀਰੇ, ਬੁਲਬੁਲ ਦੇ
ਆ ਲਓ ਆਫ ਵਾਈਟ ਬਿਲਕੁਲ ਬਿਲਕੁਲ। ਆ ਲਓ ਭਾਜੀ,
ਆ ਲਓ ਜੀ, ਆ ਤੁਹਾਡੇ ਕਹਿਣ ਵਾਂਗੂ ਇਹ ਆਪਣੀ ਚੌਦਾਂ ਬਾਰਾਂ ਦੀ ਵੈਰਾਈਟੀ, ਅੱਜ ਦੀ ਡੇਟ ਦੀ ਵੈਰਾਈਟੀ।
ਬੱਚੇ।
ਅੱਜ ਦੀ ਡੇਟ ਦੀ ਆਈਟਮ ਲੈ ਕੇ ਆਏ ਚੌਦਾਂ ਬਾਰਾਂ ਦੀ, ਚੌਦਾਂ ਬਾਰਾਂ ਦੇ ਨਵੇਂ ਡਿਜ਼ਾਈਨ ਲੈ ਕੇ ਆਏ ਸਾਹਿਲ ਜੀ, ਉਹ ਦਵਾਂਗੇ ਪੰਜਾਹ ਆਫ।
ਔਰ ਔਰ ਆਹ ਦੇਖੋ ਜੀ, ਡਿਜ਼ਾਈਨਿੰਗ ਦੇਖੋ, ਕੋਈ ਡਿਜ਼ਾਈਨਿੰਗ ਵੀ ਐਸੀ ਵੈਸੀ ਨਹੀਂ, ਸਾਰਾ ਹੈਂਡ ਵਰਕ।
ਸੈਂਪਲ ਤੁਹਾਨੂੰ ਖੋਲ ਕੇ ਦਿਖਾਣਾ ਬਾਈ ਜੀ।
ਆਹ ਦੇਖੋ ਭਰਾ ਜੀ, ਆਹ ਕੰਮ ਤੇ ਨਿਗਾਹ ਮਰਾਓ ਪਹਿਲਾਂ ਚੰਗੀ ਤਰ੍ਹਾਂ। ਆਹ ਦੇਖੋ ਜੀ, ਆਹ ਸਾਰਾ ਵਰਕ ਕੀਤਾ ਹੋਇਆ, ਟੋਟਲੀ ਹੈਂਡ ਵਰਕ, ਕੱਲਾ ਕੱਲਾ ਟਾਂਕਾ ਜਿਹੜਾ ਹੈ ਜੀ ਹੱਥ ਦਾ ਲੱਗਿਆ। ਨਾਲ ਪਿਓਰ ਦੀ ਮਿਲਣੀ ਹੈ ਸਲਵਾਰ, ਪਲਾਜੋ ਬਣਾਓ, ਸ਼ਰਾਰਾ ਬਣਾਓ ਤੇ ਦੁਪੱਟਾ ਆ ਦੇਖੋ ਜੀ, ਆ ਆ ਗਿਆ ਦੁਪੱਟਾ। ਦੁਪੱਟਾ ਵੀ ਬੜਾ ਸ਼ਾਨਦਾਰ ਹੈ। ਆ ਫੋਰ ਸਾਈਡਡ ਇਹਦੇ ਤੇ ਕੀਤਾ ਹੋਇਆ ਕੰਮ। ਤੇ ਰੇਟ ਦੀ ਗੱਲ ਕਰੀਏ, ਇਹ ਦੇ ਦਾਂਗੇ ਜੀ ਤੇਰਾਂ ਹਜ਼ਾਰ ਵਾਲਾ ਸਿਰਫ ਪੈਂਹਠ ਸੌ ਦੀ ਰੇਂਜ 'ਚ।
ਇੱਕੋ ਜੀ ਕਹਿਣ ਦੀ ਗੱਲ ਨਹੀਂ, ਬਹੁਤ ਬੜਾ ਧਮਾਕਾ, ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ ਕਵਾਂਗੇ। ਆਪਾਂ ਦੇ ਰਹੇ ਸਿਰਫ ਪੈਂਹਠ ਸੌ ਭਾਜੀ।
ਇਹ ਕਹਿ ਰਹੀਆਂ ਕਈ ਮੇਰੀਆਂ ਭੈਣਾਂ ਦੁਪੱਟਾ ਛੋਟਾ ਹੈ।
ਨਹੀਂ ਨਹੀਂ ਨਹੀਂ, ਢਾਈ ਮੀਟਰ ਬੱਟਾ ਭਾਜੀ, ਢਾਈ ਮੀਟਰ ਬੁੱਕਲ ਵੱਜਦੀ ਹੈ, ਬੁੱਕਲ ਵੱਜਦੀ ਹੈ ਦੁਪੱਟੇ ਬੁੱਕਲ, ਐ ਨਹੀਂ ਜੋ ਗੱਲ ਕਵਾਂਗੇ ਢਾਈ ਮੀਟਰ ਕਵਾਂਗੇ, ਢਾਈ ਮੀਟਰ ਬੁੱਕਲ ਵੱਜੂਗੀ, ਸਰਦਾਰੀ ਲੁੱਕ ਹੈ ਜੀ।
ਆਹ ਦੇਖੋ ਜੀ, ਇਹ ਫੁੱਲ ਬੁੱਕਲ ਵੱਜਦੀ ਹੈ ਜੀ ਦੁਪੱਟੇ ਦੀ, ਫੁੱਲ ਫੁੱਲ ਸਾਈਜ਼ ਦੇ ਦੁਪੱਟੇ ਆ।
ਕੰਮ ਚੈੱਕ ਕਰੋ ਭਾਜੀ ਦਾ ਜ਼ੂਮ ਕਰਕੇ।
ਆਹ ਲਓ ਜੀ, ਆਹ ਕਲਰ ਵੀ ਚੈੱਕ ਕਰੋ ਭਾਜੀ, ਚਾਰ ਕਲਰ ਹੈ ਇਹਦੇ 'ਚ ਤੇ ਸਿਮਰ ਬੇਸ ਦੇ ਉੱਤੇ ਹੈ।
ਭਾਜੀ ਮੇਲਾ ਪੰਜਾਹ ਆਫ ਦਾ, ਆ ਲਓ ਚਲੋ ਚੈੱਕ ਕਰੋ, ਮੇਲਾ ਪੰਜਾਹ ਆਫ ਦਾ ਜੀ, ਮੇਲਾ ਪੰਜਾਹ ਆਫ ਦਾ।
ਬਿਲਕੁਲ ਜੀ, ਆਹੀ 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 ਗੱਲ ਸੁਣਨੀ ਸੀ। ਆਹ ਲਓ ਜੀ, ਕਲਰ ਚੈੱਕ ਕਰ ਲਓ। ਆਹ ਲਓ ਜੀ, ਕਰੋ ਚੈੱਕ ਕਲਰ। ਆਹ ਦੇਖੋ ਵੀਰੇ, ਇਸ ਤਰ੍ਹਾਂ ਹਰੇਕ ਸੈੱਟ ਦੇ ਹਰੇਕ ਡਿਜ਼ਾਈਨ ਦੇ ਪ੍ਰੋਪਰ ਤੁਹਾਨੂੰ ਕਲਰ ਮਿਲਣਗੇ, ਠੀਕ ਹੈ। ਜਿਹੜੀ ਮੇਰੀ ਭੈਣ ਨੇ ਖਰੀਦਦਾਰੀ ਕਰਨੀ ਹੈ ਤਾਂ ਮਾਰਨਿੰਗ ਟਾਈਮ ਸਭ ਤੋਂ ਬੈਸਟ ਹੈ, ਕਿਉਂਕਿ ਮਾਲ ਸਾਰਾ ਫਰੈਸ਼ ਲੱਗਿਆ ਹੁੰਦਾ, ਵੈਰਾਈਟੀ ਸਾਰੀ ਫਰੈਸ਼ ਲੱਗੀ ਹੁੰਦੀ ਹੈ।
ਉਹ ਸਾਹਿਲ ਭਾਜੀ, ਦਾਜ ਐਂਡ ਬਰੀ ਵਾਲੇ, ਠੀਕ ਹੈ, ਖੱਡੀ ਦੇ ਸੂਟ ਵੀ ਆਏ ਐ ਪਿਓਰ ਦੇ।
ਹਾਂਜੀ, ਆਹ ਦੇਖੋ ਜੀ, ਖੱਡੀ ਦੇ ਸੂਟ ਵੀ ਚੱਕੀ ਬੈਠਾ ਹੈ, ਜਿਹੜੇ ਜਾਮਾਬਾਦ ਬਨਾਰਸੀ ਸੂਟ ਹੁੰਦੇ ਆ,
ਲਓ ਜੀ ਲਓ, ਤੇ ਰੇਟ ਰੇਟ ਅੱਧੇ ਭਾਜੀ, ਬਾਰਾਂ ਬਾਰਾਂ ਅੱਠ ਅੱਠ ਹਜ਼ਾਰ ਵਾਲੇ ਸਿਰਫ ਕਿੰਨੇ ਦੇ?
ਚਾਰ ਹਜ਼ਾਰ ਦਾ।
ਇਹ ਪਿਓਰ ਖੱਡੀ ਦਾ ਮਾਲ ਹੈ ਜੀ, ਲੇਟੈਸਟ ਚੀਜ਼ ਹੈ, ਰੇਸ਼ਮ ਦਾ, ਕੋਈ ਤਿੱਲਾ ਨਹੀਂ ਲੱਗਿਆ, ਕਲਰ ਬਹੁਤ ਪਿਆਰੇ ਪਿਆਰੇ ਹੈ,
ਪੰਜਾਹ ਆਫ ਤੇ ਕੋਈ ਨਹੀਂ ਦੇ ਸਕਦਾ। ਆ ਲਓ, ਆ ਲਓ ਜੀ, ਇਹ ਪਿਓਰ ਬਨਾਰਸੀ ਭਾਜੀ।
ਵਾਕਈ ਜੀ, ਆਹ ਦੇਖੋ ਜੀ, ਆਹ ਸਾਰੇ ਡਿਜ਼ਾਈਨ ਹੀ ਬਹੁਤ,
ਵਰਕ ਵਾਲੇ ਤਾਂ ਹੈਗੇ ਆ, ਜਿਹਨੇ ਵਰਕ ਤੋਂ ਐਕਸਟਰਾ ਆਈਟਮ ਲੈਣੀ ਆ, ਸਰਦਾਰੀ ਲੁੱਕ,
ਮਤਲਬ ਕੋਈ ਆਪਣੇ ਕੋਲੋਂ ਖਾਲੀ ਨਹੀਂ ਮੁੜਦਾ ਜੀ, ਜਿਹੜੀ ਮਰਜ਼ੀ ਵੈਰਾਈਟੀ ਲੈ ਸਕਦਾ ਹੈਗਾ।
ਵੈਰਾਈਟੀ ਇੰਨੀ ਨਹੀਂ, ਵੈਰਾਈਟੀ ਇੰਨੀ ਆਪਣੇ ਕੋਲ ਜੀ, ਖਾਲੀ ਮੁੜਨ ਦਾ ਸਵਾਲ ਨਹੀਂ ਪੈਦਾ ਹੁੰਦਾ ਜੀ।
ਦੁਪੱਟੇ ਏਡੇ ਸੋਹਣੇ।
ਇੱਕ ਤਾਂ ਵੈਰਾਈਟੀ ਵੱਧ, ਉੱਤੋਂ ਪੰਜਾਹ ਪਰਸੈਂਟ ਟੋਪ, ਉਤੋਂ ਇੱਕ ਇੱਕ ਰੇਟਾਂ 'ਚ ਦਸ ਦਾ ਡਿਜ਼ਾਈਨ। ਤੁਸੀਂ ਦੇਖ ਰਹੇ ਹੋ ਨੇ ਬੁਟੀਕ ਦਾ, ਇਹ ਮੋਟੇ ਕੱਪੜੇ ਤੇ, ਸਰਦੀਆਂ ਵਾਲੇ ਕੱਪੜੇ ਤੇ ਕਿ ਕੰਮ ਇੰਨਾ ਗੁੰਦਮ ਹੈ ਨਾ, ਐਡਾ ਬਰੀਕ ਕੰਮ ਕੱਢਿਆ ਹੋਇਆ। ਮੈਂ ਕਹਿੰਦਾ ਜਿਹੜੀ ਮਰਜ਼ੀ ਬੁਟੀਕ ਤੋਂ ਕਰਾ ਲਓ, ਤੁਹਾਡੇ ਕੋਲ ਦੋ ਹਜ਼ਾਰ ਪੱਚੀ ਸੌ ਕੱਲਾ ਕੰਮ ਕੰਮ ਦਾ ਲੈ ਜਾਣਗੇ ਬਾਈ ਜੀ, ਕੰਮ ਕੰਮ ਦਾ ਲੈ ਜਾਣਗੇ ਬਾਈ ਜੀ। ਕੰਮ ਬਹੁਤ ਸੋਹਣਾ ਹੈ ਬਾਈ ਜੀ, ਧਾਗੇ ਦਾ ਕੰਮ ਹੈ, ਗੁੰਦਮਾ ਕੰਮ ਹੈ, ਬਰੀਕ ਕੰਮ ਹੈ ਬਾਈ ਜੀ। ਤੇ ਇਹਦੇ ਨਾਲ ਬਾਈ ਜੀ ਦੁਪੱਟਾ ਮਸ਼ੀਨ ਦਾ, ਆਹ ਦੁਪੱਟਾ ਮਸ਼ੀਨ ਦਾ ਜੀ, ਆਰਟੀਕਲ ਐਡਾ ਪਿਆਰਾ ਹੈ, ਮੈਂ ਕਹਿੰਦਾ ਸਕਰੀਨਸ਼ਾਟ ਹੁਣੇ ਮੰਗਾ ਲਓ ਜੀ, ਐਡਾ ਪਿਆਰਾ ਆਰਟੀਕਲ ਹੈ। ਇਹ ਸੈਂਪਲ ਆਇਆ ਮੇਰੇ ਤੋਂ ਮਸ਼ੀਨ ਦੇ ਦੁਪੱਟੇ ਨਾਲ, ਬਹੁਤ ਹੀ ਘੱਟ ਰੇਟਾਂ ਤੇ ਦੁਪੱਟਾ, ਪਿਓਰ ਮਸ਼ੀਨ ਦਾ, ਮਲਾਈ ਵਾਲਾ ਦੁਪੱਟਾ ਹੈ, ਬਿਲਕੁਲ ਸਿੰਪਲ ਕੰਫਰਟੇਬਲ ਦੁਪੱਟਾ ਹੈ ਮਸ਼ੀਨ ਦਾ, ਫੁੱਲ ਵਰਗਾ ਦੁਪੱਟਾ ਭਾਜੀ। ਤੇ ਭਾਜੀ ਜੇ ਆਪਾਂ ਰੇਟ ਦੀ ਗੱਲ ਕਰੀਏ, ਇਹਦਾ ਰੇਟ ਹੈਗਾ ਭਾਜੀ ਇਕੱਤੀ ਸੌ ਰੁਪਏ ਦਾ ਜੀ, ਮਸ਼ੀਨ ਦੇ ਦੁਪੱਟੇ ਨਾਲ। ਸੈਂਪਲ ਆਇਆ ਮੇਰੇ ਤੋਂ, ਜਿਹੜਾ ਕੰਮ ਚੈੱਕ ਕਰ ਲਓ, ਚਾਹੇ ਬੁਰਸ਼ ਮਾਰ ਲਿਓ, ਐ ਨਹੀਂ ਮੇਰਾ ਕੰਮ ਪੱਟਿਆ ਜਾਊਗਾ। ਜਦ ਸਾਰੇ ਭਾਈ ਅੱਗੇ ਕਲੋਜ਼ ਹੋ ਕੇ ਸਾਰੇ ਵੀਰ ਵੀਰ ਚਾਹੇ ਬੁਰਸ਼ ਮਾਰ ਲਓ, ਕੰਮ ਨਹੀਂ ਖਰਾਬ ਹੋਏਗਾ। ਧਾਗੇ ਦਾ ਕੰਮ ਹੈ। ਇੰਚ ਮੇ ਤੋਂ ਦੋ ਡਿਜ਼ਾਈਨ ਬਣ ਕੇ ਆਏ ਨੇ, ਦੋਨੇ ਡਿਜ਼ਾਈਨ ਹੀਰਾ ਭਾਜੀ। ਗੁੰਨਵਾ ਕੰਮ, ਬਰੀਕ ਕੰਮ, ਬਹੁਤ ਹੀ ਸ਼ਾਨਦਾਰ ਕੰਮ ਭਾਜੀ। ਮੋਟੇ ਕੱਪੜੇ ਤੇ ਹੈ, ਜਾੜਾਂ 'ਚ ਪਾਉਣ ਵਾਲਾ ਕੱਪੜਾ, ਸਰਦੀ 'ਚ ਪਾਉਣ ਵਾਲਾ ਕੱਪੜਾ ਭਾਈ ਜੀ। ਤੇ ਭਾਈ ਜੀ, ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਮਸ਼ਲੀਨ ਦਾ ਭਾਈ ਜੀ। ਆਹ ਦੁਪੱਟਾ ਭਾਈ ਜੀ, ਮਸ਼ਲੀਨ, ਪਿਓਰ ਮਸ਼ਲੀਨ ਦਾ ਦੁਪੱਟਾ ਭਾਜੀ। ਆ ਫੜੀ ਭਾਜੀ।
ਸੱਠ ਗ੍ਰਾਮ।
ਪਿਓਰ ਮਸ਼ਲੀਨ ਦਾ ਦੁਪੱਟਾ ਭਾਜੀ। ਇਕੱਤੀ ਬੱਤੀ ਸੌ ਦਾ ਸੂਟ ਹੈ, ਆਪਾਂ ਦੇਣ ਜਾ ਰਹੇ ਹਾਂ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਚ ਮਸ਼ਲੀਨ ਦੇ ਮਸ਼ਲੀਨ ਦੇ ਦੁਪੱਟੇ ਨਾਲ। ਪੰਜਾਹ ਆਫ ਤੋਂ ਵੱਧ ਆਫ ਤੇ ਹੈ। ਆਰਟੀਕਲ ਬਹੁਤ ਪਿਆਰਾ ਹੈ ਭਾਜੀ। ਫੜੀਓ, ਦਿਖਾਈਓ, ਲੰਬਾਈ ਚੈੱਕ ਕਰੋ ਭਾਜੀ।
ਲਓ ਜੀ, ਲੰਬਾਈ ਦੇਖੋ।
ਲੰਬਾਈ ਚੈੱਕ ਕਰ ਲਓ ਜੀ। ਐਡਾ ਸੋਹਣਾ ਆਰਟੀਕਲ ਪੰਦਰਾਂ ਸੌ ਪੰਜਾਹ ਰੁਪਏ ਦੀ ਫੁੱਲ ਲੰਬਾਈ ਦੇ ਨਾਲ, ਰੇਸ਼ਮ ਦਾ ਕੰਮ, ਧਾਗੇ ਦਾ ਕੰਮ। ਬਾ ਡਿਜ਼ਾਈਨ ਅੱਛਾ ਲੱਗਿਆ ਭਾਜੀ, ਸ਼ੇਅਰ ਲਾਜ਼ਮੀ ਕਰਿਓ। ਜੇ ਕਲਰ ਅੱਛਾ ਲੱਗਿਆ, ਸ਼ੇਅਰ ਲਾਜ਼ਮੀ ਕਰ ਦਿਓ। ਸ਼ੇਅਰ ਲਾਈਕ ਮਨਜ਼ੂਰ ਕਰਨਾ ਬਾਈ ਜੀ। ਬੇਨਤੀ ਹੱਥ ਜੋੜ ਕੇ, ਡਿਜ਼ਾਈਨ ਬਹੁਤ ਆਪਣੇ ਕੋਲ। ਗੋਠੀ ਵਾਲੇ ਸ਼ਹਿਰ ਦੀ ਨੰਬਰ ਇੱਕ ਦੁਕਾਨ ਹੈ, ਮਾਲਵੇ ਦਾ ਸਭ ਵੱਡਾ ਸ਼ੋਰੂਮ ਗੋਠੀ ਬਾੜਵੇ, ਧੋਬੀ ਬਜ਼ਾਰ ਬਠਿੰਡਾ। ਵੀਡੀਓ ਸ਼ੇਅਰ ਲਾਈਕ ਮਨਜ਼ੂਰ ਕਰ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਇਹ ਲੈ ਕੇ ਆਏ ਬਾਈ ਜੀ, ਗਰਮ ਚ ਲੈ ਕੇ ਆਏ, ਜਾੜਾਂ ਵਾਲਾ ਕੱਪੜਾ ਲੈ ਕੇ ਆਏ, ਸਰਦੀ ਵਾਲਾ ਕੱਪੜਾ ਲੈ ਕੇ ਆਏ, ਜਾੜਾਂ ਵਾਲਾ, ਪੂਰੀ ਠੰਡ ਵਾਲਾ, ਜ਼ੀਰੋ ਮਾਈਨਸ ਡਿਗਰੀ ਵਾਲੇ ਸੂਟ ਲੈ ਕੇ ਆਏ, ਗਰਮ ਮਾਈਨਸ ਡਿਗਰੀ ਵਾਲੇ, ਪੂਰੇ ਗਰਮ। ਸ਼ੋਲ ਦੇ ਨਾਲ ਹੈ ਬਾਈ ਜੀ, ਮੈਡਮ ਜੀ, ਸ਼ੋਲ ਦੇ ਨਾਲ ਹੈ। ਤੁਸੀਂ ਯਕੀਨ ਮੰਨਿਓ, ਪੱਚੀ ਪੱਚੀ ਸੌ ਵਾਲੇ ਸੂਟ ਹੈ ਸ਼ੋਲ ਦੇ ਨਾਲ। ਆਪਾਂ ਦੇਣ ਜਾ ਰਹੇ ਹਾਂ ਸਾਹਿਲ ਭਾਜੀ
ਪੰਜਾਹ ਪਰਸੈਂਟ ਆਫ।
ਸੱਤ ਸੌ ਪੰਜਾਹ ਰੁਪਏ ਦਾ। ਆਰਟੀਕਲ ਦੇਖਣਾ ਭਾ, ਆਹ ਸਾਰਾ ਸਰਬੋਕਸ਼ੀ ਦਾ ਕੰਮ ਕੀਤਾ ਹੋਇਆ, ਬਰੀਕ ਬਰੀਕ ਜਿੰਨਾ ਕੰਮ ਦੇ ਵੀ ਦੇਖ ਰਹੇ ਹੋ। ਬਹੁਤ ਹੀ ਪਿਆਰਾ ਕੰਮ ਹੈ। ਗਰਮ ਸੂਟ ਹੈ, ਜਾੜਾਂ ਵਾਲਾ ਸੂਟ ਹੈ, ਸਰਦੀ ਚ ਪਾਉਣ ਵਾਲਾ ਸੂਟ ਹੈ ਬਾਈ ਜੀ। ਨਾਲ ਹੈ ਸ਼ੋਲ, ਨਾਲ ਹੈ ਸ਼ੋਲ, ਗਰਮ ਸ਼ੋਲ ਹੈ ਭਾਜੀ। ਸ਼ੋਲ ਦੀ ਵੈਰਾਈਟੀ ਦਿਖਾ ਦਿਓ ਭਾਜੀ, ਕਿਹੜੀ ਗਰਮ ਆਪਣੇ ਕੋਲ।
ਭਾਜੀ, ਇਹ ਪਾਕਿਸਤਾਨੀ ਸੂਟ ਗਰਮ ਚ ਲੈ ਕੇ ਆਏ ਆ ਜੀ, ਬਹੁਤ ਹੀ ਘੱਟ ਰੇਟਾਂ ਤੇ। ਕਾਨੀ ਪ੍ਰਿੰਟ ਪਾਕਿਸਤਾਨੀ ਸੂਟ, ਡਿਜ਼ਾਈਨ ਦੇਖੋ ਭਾਜੀ। ਉਹ ਦੱਸਿਆ ਸ਼ੇਰ ਦੇਣਾ ਪ੍ਰਦੀਪ ਜੀ।
ਉਹ ਭਾਜੀ, ਗਰਮ ਸੂਟ ਹੈ, ਗਰਮ, ਸਰਦੀਆਂ ਵਾਲਾ, ਜਾੜਾਂ ਵਾਲਾ ਕੱਪੜਾ ਹੈ, ਜਾੜਾਂ ਵਾਲਾ, ਠੰਡ ਵਾਲਾ।
ਤੇ ਸਟੋਲ ਐਡੇ ਸੋਹਣੇ, ਮੈਂ ਕਹਿੰਦਾ ਭਾਜੀ, ਆ ਦੇਖੋ ਸਟੋਲ ਦੇਖੋ ਕਿੱਡੇ ਸੋਹਣੇ।
ਸ਼ੋਲ ਹੀ ਵਧੀਆ ਭਾਜੀ। ਇਹ ਸੂਟ ਨੇ ਮਾਈਨਸ ਡਿਗਰੀ ਵਾਲੇ, ਜੇ ਪੂਰੀ ਠੰਡ ਪੈ ਲਈ ਨਾ ਆਹ ਸੂਟ ਠੰਡ ਗਰਮ ਸੂਟ ਹੈ ਭਾਜੀ, ਪਿਓਰ ਗਰਮ, ਮਾਈਨਸ ਡਿਗਰੀ ਵਾਲੇ ਸੂਟ ਲੈ ਕੇ ਆਏ ਮੈਡਮ ਜੀ।
ਬਰਫ ਵਾਲੇ ਇਲਾਕੇ ਵਾਲੇ ਸੂਟ ਹੈ।
ਆਹ ਦੇਖੋ, ਸ਼ੋਲ ਚੈੱਕ ਕਰ ਲਓ, ਵੱਡਾ ਸ਼ੋਲ, ਸਿਰਫ ਪੱਚੀ ਸੌ ਵਾਲਾ ਸੂਟ ਸੱਤ ਸੌ ਪੰਜਾਹ ਰੁਪਏ ਚ। ਮਾਈਨਸ ਡਿਗਰੀ ਵਾਲੇ ਗਰਮ ਸੂਟ ਲੈ ਕੇ ਆਏ ਭਾਜੀ, ਗਰਮ ਸੂਟ। ਭਾਜੀ, ਠੰਡ ਨਹੀਂ ਲੱਗੀ, ਕੋਟੀ ਸਵਾਟਰ ਪਾਉਣ ਦੀ ਲੋੜ ਨਹੀਂ। ਅਗਰ ਸੂਟ ਪਾਇਆ ਤੁਹਾਡੇ, ਕੋਟੀ ਸਵਾਟਰ ਪਾਉਣ ਦੀ ਲੋੜ ਨਹੀਂ। ਪੱਚੀ ਪੱਚੀ ਸੌ ਵਾਲੇ ਸੂਟ ਹੈ, ਅਸੀਂ ਦੇ ਰਹੇ ਸੱਤ ਸੌ ਪੰਜਾਹ ਰੁਪਏ ਦਾ।
ਸੱਤ ਸੌ ਪੰਜਾਹ ਰੁਪਏ ਚ ਤੇ ਵਰਕ ਹੋਇਆ ਹੋਇਆ ਪ੍ਰਦੀਪ ਜੀ ਇਹਦੇ।
ਡਿਜ਼ਾਈਨ ਬਹੁਤ ਹੈ। ਸਾਲ ਜੀ ਵਾਲਾ ਵਰਕ ਦਿਖਾ ਭਾਜੀ।
ਵਰਕ ਚੈੱਕ ਕਰਾਓ, ਵਰਕ ਹੋਇਆ ਹੋਇਆ ਆ। ਕਾਨੀ ਪ੍ਰਿੰਟ ਆਇਆ ਅੱਗੇ ਮੇਰੇ ਕੋਲ, ਉਹ ਤੇ ਵੀ ਵਰਕ ਹੋਇਆ ਹੋਇਆ। ਬਹੁਤ ਸੋਹਣੇ ਆਰਟੀਕਲ ਆਏ ਆ। ਡਿਜ਼ਾਈਨ ਦੇਖੋ ਕਿੱਡੇ ਸੋਹਣੇ, ਕਲਰ ਚਾਰਟ ਬਹੁਤ ਸੋਹਣੇ ਆਏ ਆ ਇਹਦੇ ਪ੍ਰਦੀਪ ਜੀ।
ਭਾਈ ਜੀ, ਪੱਚੀ ਪੱਚੀ ਸੌ ਵਾਲੇ ਸੂਟ, ਡੇਢ ਡੇਢ ਕਿਲੋ ਦੇ ਸੂਟ, ਗਰਮ ਸੂਟ, ਸਰਦੀਆਂ ਦੇ ਪਾਣੇ ਭਾਜੀ, ਸਿਰਫ ਸੱਤ ਸੌ ਪੰਜਾਹ ਰੁਪਏ ਦਾ। ਵੱਡੇ ਸ਼ੋਲ ਦੇ ਨਾਲ ਹੈ, ਮਾਈਨਸ ਡਿਗਰੀ ਵਾਲੇ ਸੂਟ ਹੈ, ਪੂਰੇ ਜਾੜਾਂ ਵਾਲੇ ਸੂਟ ਹੈ। ਠੰਡ ਨਹੀਂ ਲੱਗੀ, ਕੋਟੀ ਸਵਾਟਰ ਪਾਉਣ ਦੀ ਲੋੜ ਨਹੀਂ ਮੈਡਮ ਜੀ। ਵੇਖੋ, ਨਵੀਆਂ ਚੀਜ਼ਾਂ ਆਈਆਂ।